ਜੀ ਮੈਮ।
आज School of Eminence में ਬਿਜ਼ਨਸ ਬਲਾਸਟਰ की टीम से द्वारा एग्जीबिशन लगाई गई, जो एक एक्सीलेंट वर्क बच्चों ने दिया। गवर्नमेंट की तरफ से ये बहुत अच्छा ਉਪਰਾਲਾ है, जो बच्चे इतने मोटिवेट हुए हैं बिजनेस करने के लिए और बच्चों ने इनोवेटिव आइडिया लिया कि जो साइकिल तैयार की, वो बहुत एक्सीलेंट आइडिया है, जो ये मार्केट में लेके जाएंगे और जगह जगह में इसकी एग्जीबिशन भी लगाएंगे। और एक बार मैं thanks करती हूँ गवर्नमेंट का, हमारे do sir का, हमारे गाइडेंस काउंसलर परमिंदर सैनी जी का, जिन्होंने हमें यहाँ आके बच्चों को मोटिवेट भी किया और गाइड भी किया।
ਕੀ ਨਾਮ ਆ ਆਪਣਾ?
ਅਰਜੁਨ ਚੌਧਰੀ।
ਕਿਵੇਂ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਤੁਸੀਂ ਅੱਜ ਜਿਹੜੀ ਇਹ ਇਲੈਕਟ੍ਰਿਕਲ ਸਾਈਕਲ ਤਿਆਰ ਕਰਤੀ?
ਹਾਂਜੀ ਸਰ, ਜਿੱਦਾਂ ਆਪਾਂ ਨੋਰਮਲੀ ਵੇਖਦੇ ਆ, ਇਲੈਕਟ੍ਰੀਕਲ ਸਕੂਟੀ ਆ ਗਈ ਹੈ ਅਤੇ ਕਾਰਾਂ ਵੀ ਆ ਗਈਆਂ, ਅਤੇ ਆਪਾਂ ਇਹੀ ਸੋਚ ਕੇ ਆਪਾਂ ਵੇਖਦੇ ਹਾਂ ਅਤੇ ਆਪਾਂ ਇਹੀ ਸੋਚਿਆ ਕਿ ਕੀ ਆਪਾਂ ਇਹ ਕਰ ਸਕਦੇ ਹਾਂ, ਅਤੇ ਆਪਾਂ ਕੋਸ਼ਿਸ਼ ਥੋੜ੍ਹੀ ਜਿਹੀ ਕੀਤੀ ਅਤੇ ਸਾਡੇ ਸਰ ਨੇ ਸਾਨੂੰ ਥੋੜ੍ਹਾ ਮੋਟੀਵੇਟ ਕੀਤਾ ਕਿ ਕਰ ਸਕਦੇ, ਇਹਨਾਂ ਬਾਰੇ ਪੜ੍ਹਾਇਆ ਵੀ ਹੈ। ਇਲੈਕਟ੍ਰੀਕਲ ਦੇ ਆਪਾਂ ਉਹ ਹੈ ਸਟੂਡੈਂਟ ਹੈਗੇ ਆ, ਤਾਂ ਫਿਰ ਸਰ ਨੇ ਸਾਨੂੰ ਦੱਸਿਆ ਅਤੇ ਆਪਾਂ ਕੋਸ਼ਿਸ਼ ਕੀਤੀ ਅਤੇ ਫਿਰ ਆਪਾਂ ਇਹੀ ਕਰਕੇ ਫਿਰ ਆਪਾਂ ਦਿੱਲੀ ਸਰ ਦੇ ਨਾਲ ਆਪਾਂ ਗਏ ਸੀ। ਫਿਰ ਉੱਧਰੋਂ ਕਿੱਟ ਪਤਾ ਕੀਤੀ ਸਾਈਕਲ ਵਾਲੀ ਇਲੈਕਟ੍ਰੀਕਲ ਕਿ ਮਿਲ ਸਕਦੀ ਹੈ। ਫਿਰ ਉੱਧਰੋਂ ਦੀ ਆਪਾਂ ਲੈ ਕੇ ਆਏ ਅਤੇ ਫਿਰ ਇਹਨੂੰ ਨਾ ਇੰਸਟਾਲ ਕੀਤਾ। ਫਿਰ ਇਹ ਸਾਡੀ ਕਿੱਟ ਆਈ ਸੀ ਜਿਹੜੀ ਇਹ ਮੋਟਰ ਹੈਗੀ ਆ, ਹੱਬ ਹੈਗਾ, ਇਹ 250 ਵੋਲਟ ਹੈ ਅਤੇ 250 ਵਾਟ ਹੈ ਅਤੇ 48 ਵਾਟ ਹੈਗੀ ਹੈ ਅਤੇ ਓਪਰੇਟ ਇਹਨੂੰ ਇਹ Battery ਕਰਦੀ ਹੈ ਲਿਥੀਅਮ ਆਇਨ ਦੀ, ਅਤੇ ਇਹਦਾ ਕੋਈ 70-80 ਕਿਲੋਮੀਟਰ ਸਿੰਗਲ ਚਾਰਜ 'ਤੇ ਚੱਲ ਜਾਂਦੀ ਹੈ। ਹਾਂਜੀ, ਅਤੇ ਇਹਦਾ ਉਹ ਹੈ ਕੰਟਰੋਲਰ, ਇਹ 10 ਐਂਪੀਅਰ ਦਾ ਹੈ ਅਤੇ ਇਹ ਜਿਹੜੀ ਆ ਇਹਨੂੰ ਚਾਰਜ ਕਰਨ ਵਾਸਤੇ 3 ਐਂਪੀਅਰ ਦਾ ਇਹਦਾ ਚਾਰਜ ਹੈਗਾ ਅਤੇ ਇੱਕ ਸਿੰਗਲ ਚਾਰਜ 'ਤੇ 70 ਕਿਲੋ ਤੋਂ 80 ਕਿਲੋਮੀਟਰ ਚੱਲ ਜਾਂਦੀ ਹੈ। ਇਹਦੀ ਟੋਪ ਸਪੀਡ 30 ਕਿਲੋਮੀਟਰ ਹੈਗੀ ਹੈ।
ਕਿੰਨੇ ਜਣਿਆਂ ਦੀ ਟੀਮ ਹੈ ਔਰ ਕਿੰਨਾ ਟਾਈਮ ਲੱਗ ਗਿਆ ਤੁਹਾਨੂੰ?
ਸਰ, ਇਹ ਸਾਡੀ 8 ਜਣਿਆਂ ਦੀ ਟੀਮ ਹੈ, ਜੋ ਕਿ ਥੋੜ੍ਹਾ ਜੋ ਹੈ ਦੋ ਤਿੰਨ ਉਹ ਅਬਸੈਂਟ ਹੈ ਕਿਸੇ ਵਜ੍ਹਾ ਨਾਲ। ਹਾਂਜੀ।
ਤੇ ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਇਹ ਸਾਈਕਲ ਤਿਆਰ ਕਰਦੇ?
ਹਾਂਜੀ, ਸਾਨੂੰ 3 ਹਫ਼ਤੇ ਲੱਗ ਹੀ ਗਏ ਆ, ਕਿਉਂਕਿ ਬੜਾ ਉਹ ਹੈਗਾ ਆਈਡੀਆ ਹੈਗਾ ਜਿਹੜਾ ਤੇ।
ਅੱਛਾ, 3 ਹਫ਼ਤਿਆਂ 'ਚ ਤੁਸੀਂ ਸਾਈਕਲ ਤਿਆਰ ਕਰਤਾ?
ਹਾਂਜੀ ਸਰ।
ਅੱਜ School of Eminence Pathankot ਵਿਖੇ ਮੈਨੂੰ ਇਨਵਾਈਟ ਕੀਤਾ ਗਿਆ। ਇਹਦੇ ਵਿੱਚ ਸਾਡੇ ਸਟਾਲ ਲੱਗੇ ਨੇ ਬਿਜ਼ਨਸ ਬਲਾਸਟਰ ਦੇ।
ਇਹ ਸਾਡੇ ਫੇਜ਼ 2 ਦੇ ਪਲੱਸ 2 ਦੇ ਬੱਚਿਆਂ ਨੂੰ 2-2 ਹਜ਼ਾਰ ਰੁਪਈਆ ਸੀਡ ਮਨੀ ਦਿੱਤੀ ਹੈ। ਇਹ 'ਚ ਚਾਰ ਟੀਮਾਂ ਜਿਹੜੀਆਂ ਇਸ ਸਕੂਲ ਦੀਆਂ ਬਣੀਆਂ। ਉਹ ਬੱਚਿਆਂ ਨੂੰ ਗੌਰਮੈਂਟ ਦਾ ਇੱਕ ਏਜੰਡਾ ਹੈਗਾ, ਇੱਕ ਪ੍ਰਾਇਓਰਟੀ ਹੈਗੀ ਹੈ ਕਿ ਬੱਚਿਆਂ ਨੂੰ ਬਿਜ਼ਨਸ ਵੱਲ ਦੇਖਣਾ, ਉਹਨਾਂ ਦਾ ਮਾਈਂਡ ਤੇ ਮਾਈਂਡ ਸੈਟ ਜਿਹੜਾ ਉਸ ਪਾਸੇ ਜਾਏ ਤੇ ਉਹਨਾਂ ਨੂੰ ਇਨੀਸ਼ੀਅਲੀ ਬੱਚਿਆਂ ਨੂੰ ਪ੍ਰਮੋਟ ਕਰਨਾ। ਉਹਦੇ ਤਹਿਤ ਅਸੀਂ ਇਸ ਸਕੂਲ ਦੇ ਵਿੱਚ ਆਏ ਹਾਂ। ਮੈਨੂੰ ਆ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਇਹਨਾਂ ਦੇ ਜਿਹੜੇ ਸਟਾਲ ਦੇਖੇ ਨੇ, ਉਹਨਾਂ ਵਿੱਚ ਪ੍ਰਿੰਸੀਪਲ, ਟੀਚਰ, ਗਾਈਡ ਟੀਚਰਸ ਨੇ ਬਹੁਤ ਮਿਹਨਤ ਕੀਤੀ ਹੈ, ਕਿਉਂਕਿ ਬੱਚਿਆਂ ਨੂੰ ਅਸੀਂ ਸਿਰਫ ਗਾਈਡ ਕਰਨਾ, ਉਹਨੂੰ ਮੋਟੀਵੇਟ ਕਰਨਾ। ਉਹਦੇ ਤਹਿਤ ਹੀ ਇੱਥੇ ਈ ਸਾਈਕਲ, ਜਿਸ ਤਰ੍ਹਾਂ ਅਸੀਂ ਐਕਟਿਵਾ ਵਗੈਰਾ ਦੇਖਦੇ ਹਾਂ ਜਿਹੜੇ ਆਈਆਂ ਜਿਹੜੀਆਂ ਇਲੈਕਟ੍ਰਿਕ ਨੇ, ਤੇ ਉਹਦੇ ਵਿੱਚ Battery ਆਪਰੇਟਡ ਨੇ, ਉਸੇ ਤਰ੍ਹਾਂ ਇਹਨਾਂ ਦਾ ਇੱਕ ਆਈਡੀਆ ਇਹਨਾਂ ਨੇ ਲਿਆ ਕਿ ਸਾਈਕਲ ਨੂੰ ਕਿਉਂ ਨਾ ਉਸੇ ਤਰਜ਼ ਤੇ ਤਿਆਰ ਕੀਤਾ ਜਾਏ। ਉਹਦੇ ਵਿੱਚ ਇਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਕੰਪੋਨੈਂਟ ਲਗਾ ਕੇ Battery ਆਪਰੇਟਡ ਜਿਹੜਾ ਸਾਈਕਲ ਤਿਆਰ ਕੀਤਾ, ਉਹ ਬਹੁਤ ਹੀ ਅੱਛਾ ਇੱਕ ਨਿਊ ਆਈਡੀਆ, ਕਿਉਂਕਿ ਅਸੀਂ ਵੀ ਅੱਜ ਤੱਕ ਇਹ ਨਹੀਂ, ਨਿਊਜ਼ਪੇਪਰ ਦੇ ਵਿੱਚ ਜਾਂ ਕਿਤੇ ਵੀ ਅਸੀਂ ਇਹ ਨਹੀਂ ਦੇਖਿਆ ਕਿ ਵੀ ਸਾਈਕਲ ਇਸ ਤਰ੍ਹਾਂ ਦਾ ਤਿਆਰ ਕੀਤਾ ਗਿਆ। ਇੱਕ ਤੇ ਕਨਸੈਪਟ ਇਹਨਾਂ ਦਾ ਬਹੁਤ ਹੀ ਵਧੀਆ। ਮੈਂ ਕੰਗ੍ਰੈਚੁਲੇਟ ਕਰਨਾ ਪ੍ਰਿੰਸੀਪਲ, ਸਟਾਫ ਨੂੰ, ਗਾਈਡ ਟੀਚਰਸ ਨੂੰ ਕਿ ਇਹਨਾਂ ਨੇ ਇੰਨਾ ਅੱਛਾ ਇਸ ਸਕੂਲ ਦਾ, ਕਿਉਂਕਿ ਇਹ School of Eminence ਹੈ। School of Eminence ਹੀ ਅਸੀਂ ਇਹ ਬ੍ਰਿਲੀਅੰਸ ਹੈ, ਇਹਦੇ ਵਿੱਚ ਬ੍ਰਿਲੀਅੰਟ ਮਾਈਂਡ ਜ਼ਿਆਦਾ ਨੇ। ਇਹ ਅਸੀਂ ਗੌਰਮੈਂਟ ਨੇ ਐਮੀਨੈਂਸ 118 ਸਕੂਲ ਜਿਹੜੇ ਆ ਪ੍ਰਮੋਟ ਕੀਤੇ ਆ, ਉਹ ਇਸੇ ਕਰਕੇ ਆ, ਇਹਦੇ ਵਿੱਚ ਆਊਟਕਮ ਜਿਹੜਾ ਵਧੀਆ ਨਿਕਲਿਆ। ਮੈਨੂੰ ਲੱਗਦਾ ਕਿ ਇਸ ਸਕੂਲ ਦੇ ਵਿੱਚ ਇਹ ਜਿਹੜੇ ਆਈਡੀਆ ਨਾਲ ਇਹ ਜਿਹੜੇ ਸਟਾਲ ਲੱਗੇ ਨੇ, ਖਾਸ ਕਰਕੇ ਈ ਸਾਈਕਲ ਦਾ, ਉਹ ਬਹੁਤ ਹੀ ਵਧੀਆ ਇੱਕ ਆਈਡੀਆ, ਜਿਹਦੇ ਵਿੱਚ ਬੱਚਿਆਂ ਨੂੰ ਬਹੁਤ ਮੋਟੀਵੇਸ਼ਨ ਮਿਲੇਗੀ। ਉਹ 2-2 ਹਜ਼ਾਰ ਰੁਪਏ ਇੱਕ ਟੀਮ ਬਣੀ ਇਹਨਾਂ ਦੀ ਅੱਠ ਬੱਚਿਆਂ ਦੀ, ਉਹ 'ਚ ਇਹਨਾਂ ਨੂੰ 16,000 ਰੁਪਈਆ ਇੱਕ ਟੀਮ ਦੀ ਇਕੱਠੇ ਹੋਏ ਨੇ। ਉਹ ਉਹਨਾਂ ਦੇ ਹਿਸਾਬ ਨਾਲ ਹੀ ਇਹਨਾਂ ਨੇ ਅਲੱਗ-ਅਲੱਗ ਬਿਜ਼ਨਸ ਜਿਹੜੇ ਨੇ ਇਹਨਾਂ ਨੇ ਕਰਨੇ ਆ। ਇਹ ਜਿਹੜੀ ਇੱਕ ਸਾਈਕਲ ਜਿਹੜਾ ਤਿਆਰ ਕੀਤਾ, ਈ ਸਾਈਕਲ ਤਿਆਰ ਕੀਤਾ, ਇਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਇਹਨਾਂ ਨੇ ਅਲੱਗ-ਅਲੱਗ ਆਈਡੀਆਜ਼ ਤੋਂ ਬਣਾਇਆ, ਜਿਹਦੇ ਨਾਲ ਇਹ ਬੱਚੇ ਨੇ ਚਲਾ ਕੇ ਵੀ ਦੱਸਿਆ। ਔਰ ਮੈਨੂੰ ਲੱਗਦਾ ਕਿ ਇੱਕ ਪਰਫੈਕਟਲੀ ਇੱਕ ਆਈਡੀਆ ਜਿਹੜਾ ਇੱਕ ਵਧੀਆ ਚੀਜ਼ ਹੈ। ਮੈਂ ਇਹਨਾਂ ਨੂੰ ਇਹ ਵੀ ਮੋਟੀਵੇਟ ਕੀਤਾ ਕਿ ਤੁਸੀਂ ਬਾਜ਼ਾਰਾਂ ਦੇ ਵਿੱਚ ਵੀ ਅਸੀਂ ਹਾਈਲਾਈਟ ਵੱਧ ਤੋਂ ਵੱਧ ਇਹਨੂੰ ਕਰੀਏ। ਅਸੀਂ ਆਪਣੇ ਡਿਪਾਰਟਮੈਂਟ ਨੂੰ ਵੀ ਇਹ ਚੀਜ਼ਾਂ ਬਾਰੇ ਜਾਣੂ ਕਰਾਵਾਂਗੇ ਕਿ ਇੱਥੇ ਲਮੀਨੀ ਸਕੂਲ ਦੇ ਵਿੱਚ ਇੰਨਾ ਅੱਛਾ ਆਈਡੀਆ ਲੈ ਕੇ ਬੱਚੇ ਆਏ ਨੇ, ਤਾਂ ਕਿ ਇਹਨਾਂ ਦਾ ਕੱਲ੍ਹ ਨੂੰ ਫਿਊਚਰ ਜਿਹੜਾ ਇਹ ਬ੍ਰਾਈਟ, ਮੈਨੂੰ ਲੱਗਦਾ, ਮੈਨੂੰ ਪੱਕਾ ਯਕੀਨ ਹੈ ਕਿ ਇਹ ਬੱਚਿਆਂ ਦਾ ਫਿਊਚਰ ਜਿਹੜਾ, ਇਹ ਗੌਰਮੈਂਟ ਦਾ ਜਿਹੜਾ ਇਹ ਪ੍ਰਯਾਸ ਹੈ, ਇਹਦੇ ਨਾਲ ਇਹ ਬੱਚਿਆਂ ਦਾ ਫਿਊਚਰ, ਖਾਸ ਕਰਕੇ ਇਸ ਸਕੂਲ ਦੇ ਵਿੱਚ ਈ ਸਾਈਕਲ ਦੇ ਜਿਹੜਾ ਤਿਆਰ ਕੀਤਾ, ਇਹ ਅਲੱਗ ਤਰ੍ਹਾਂ ਦੀ ਇੱਕ ਐਗਜ਼ਾਮਪਲ ਕ੍ਰੀਏਟ ਹੋਈ ਹੈ ਇਸ ਸਕੂਲ ਦੇ ਵਿੱਚ। ਤੇ ਮੈਂ ਫੇਰ ਸਾਰਿਆਂ ਨੂੰ ਕੰਗ੍ਰੈਚੁਲੇਟ ਕਰਦਾ ਕਿ ਇਹਨਾਂ ਨੇ ਬਹੁਤ ਇੱਕ ਵਧੀਆ ਆਈਡੀਆ ਨਾਲ ਬਿਜ਼ਨਸ ਬਲਾਸਟਰ ਦੇ ਵਿੱਚ ਜਿਹੜਾ ਸੀਡ ਮਨੀ ਨੂੰ ਸਹੀ ਤਰੀਕੇ ਨਾਲ ਖਰਚ ਕਰਕੇ ਇੱਕ ਵਧੀਆ ਤਰੀਕੇ ਨਾਲ ਜਿਹੜਾ ਇਹਨੂੰ ਤਿਆਰ ਕੀਤਾ।